ਉਹ ਇੰਨੇ ਤਾਂ ਫਿਰ ਆਹ ਸਾਫ਼ ਕਿਹਨੇ ਕਰਨਾ?
ਸਾਫ਼ ਕੌਣ ਕਰੇਗਾ? ਕਿੰਨੇ ਖਲਾਰਾ ਕਿੰਨੇ ਪਾਇਆ? ਮੈਂ ਨੀ ਪਾਇਆ ਤਾਂ ਪਾਪਾ ਨੇ ਪਾਇਆ।
ਖਲਾਰਾ ਮੈਂ ਥੋੜੀ ਬਾਹਰ ਸਾਰਾ ਤੂੰ ਖਲਾਰਾ, ਸਾਰੀ ਚਾਦਰ ਖਰਾਬ ਕਰਤੀ ਤੂੰ।
ਪਾਪਾ ਨੇ ਨਹੀਂ ਪਾਇਆ, ਤੂੰ ਪਾਇਆ।
ਮਾਈ ਤਾਂ ਹੈ ਨਹੀਂ ਸੀ, ਮਾਈ ਤਾਂ ਤੂੰ ਮਾਈ ਵੀ ਡੋਲ ਦਿੰਦਾ, ਸਾਰਾ ਤਾਂ ਖਰਾਬ ਕਰਤਾ। ਮਾਈ ਪੀਣਾ ਤੂੰ?
ਪਾਣੀ ਲਿਆ ਕੇ ਇਹਦੇ ਉੱਤੇ ਰੋੜਨਾ ਨਾ।
ਹੁਣ ਤਾਂ ਤੂੰ ਬਿਸਕੁਟ ਖਾਦੇ ਐ। ਆ ਬਿਸਕੁਟ ਕਿਹਨੇ ਖਾਦੇ ਐ?
ਨਾਲੇ ਤੂੰ ਮੈਨੂੰ ਪਹਿਲਾਂ ਦੱਸ, ਆ ਚਾਦਰ ਕੌਣ ਧੋਏਗਾ?
ਮੰਮੀ ਨੇ ਖਾਦੇ ਐ।
ਇੰਨੀ ਗੰਦੀ ਕਰਤੀ ਏ।
ਉਹ ਚਾਦਰ ਧੋਊਗਾ ਕੌਣ ਹੈ ਇੰਨੀ ਗੰਦੀ ਚਾਦਰ?
ਤੂੰ ਨਾ ਘੱਟ ਬੋਲਿਆ ਕਰ, ਪਰ ਕਲੀਅਰ ਬੋਲਿਆ ਕਰ। ਪਾਪਾ ਤਾਂ ਹਟਦਾ ਹੀ ਨਹੀਂ, ਪਾਪਾ ਤੇ ਹਟਦਾ ਹੀ ਨਹੀਂ, ਪਾਪਾ ਤੇ ਐਂ ਖਾਂਦਾ ਮੇਰੀ ਵੀ ਜਾਨ ਜਿਵੇਂ ਤੇਰੀ ਖਾਂਦਾ।
ਮੈਂ ਥੋੜੀ ਡੋਲੀ ਐ, ਮੈंने ਥੋੜੀ ਤੂੰ ਡੋਲੀ ਐ। ਕੀ ਕਰਦੇ ਵਾਦੀ ਕਰੀ ਜਾਂਦਾ ਤੂੰ?
ਪਾਪ ਵੇਖੀ, ਪਾਪਾ ਤਾਂ ਨਾ
ਤੂੰ ਸਾਰੀ ਖਰਾਬ ਕਰਤੀ ਚਾਦਰ, ਤੇਰੇ ਛਿੱਤਰ ਪੈਣਗੇ ਹੁਣ। ਤੂੰ ਕੀਤੀ ਐ। ਰਾਤ ਨੂੰ ਕੀੜੀਆਂ ਆਉਣਗੀਆਂ, ਤੈਨੂੰ ਖਾਣਗੀਆਂ।
ਤੇਰੇ ਲੜਨਗੀਆਂ ਚਿੱਟੜਾ ਤੇ ਤੇਰੀ ਕੱਛੀ 'ਚ ਵੜਨਗੀਆਂ ਕੀੜੀਆਂ।
ਕੀੜੀਆਂ ਵੜ। ਉਹ ਇੰਨੇ ਤਾਂ ਫਿਰ ਆਹ ਸਾਫ਼ ਕਿਹਨੇ ਕਰਨਾ?
ਸਾਫ਼ ਕੌਣ ਕਰੇਗਾ? ਕਿੰਨੇ ਖਲਾਰਾ ਕਿੰਨੇ ਪਾਇਆ? ਮੈਂ ਨੀ ਪਾਇਆ ਤਾਂ ਪਾਪਾ ਨੇ ਪਾਇਆ।
ਖਲਾਰਾ ਮੈਂ ਥੋੜੀ ਬਾਹਰ ਸਾਰਾ ਤੂੰ ਖਲਾਰਾ, ਸਾਰੀ ਚਾਦਰ ਖਰਾਬ ਕਰਤੀ ਤੂੰ।
ਪਾਪਾ ਨੇ ਨਹੀਂ ਪਾਇਆ, ਤੂੰ ਪਾਇਆ।
ਮਾਈ ਤਾਂ ਹੈ ਨਹੀਂ ਸੀ, ਮਾਈ ਤਾਂ ਤੂੰ ਮਾਈ ਵੀ ਡੋਲ ਦਿੰਦਾ, ਸਾਰਾ ਤਾਂ ਖਰਾਬ ਕਰਤਾ। ਮਾਈ ਪੀਣਾ ਤੂੰ?
ਪਾਣੀ ਲਿਆ ਕੇ ਇਹਦੇ ਉੱਤੇ ਰੋੜਨਾ ਨਾ।
ਹੁਣ ਤਾਂ ਤੂੰ ਬਿਸਕੁਟ ਖਾਦੇ ਐ। ਆ ਬਿਸਕੁਟ ਕਿਹਨੇ ਖਾਦੇ ਐ?
ਨਾਲੇ ਤੂੰ ਮੈਨੂੰ ਪਹਿਲਾਂ ਦੱਸ, ਆ ਚਾਦਰ ਕੌਣ ਧੋਏਗਾ?
ਮੰਮੀ ਨੇ ਖਾਦੇ ਐ।
ਇੰਨੀ ਗੰਦੀ ਕਰਤੀ ਏ।
ਉਹ ਚਾਦਰ ਧੋਊਗਾ ਕੌਣ ਹੈ ਇੰਨੀ ਗੰਦੀ ਚਾਦਰ?
ਤੂੰ ਨਾ ਘੱਟ ਬੋਲਿਆ ਕਰ, ਪਰ ਕਲੀਅਰ ਬੋਲਿਆ ਕਰ। ਪਾਪਾ ਤਾਂ ਹਟਦਾ ਹੀ ਨਹੀਂ, ਪਾਪਾ ਤੇ ਹਟਦਾ ਹੀ ਨਹੀਂ, ਪਾਪਾ ਤੇ ਐਂ ਖਾਂਦਾ ਮੇਰੀ ਵੀ ਜਾਨ ਜਿਵੇਂ ਤੇਰੀ ਖਾਂਦਾ।
ਮੈਂ ਥੋੜੀ ਡੋਲੀ ਐ, ਮੈंने ਥੋੜੀ ਤੂੰ ਡੋਲੀ ਐ। ਕੀ ਕਰਦੇ ਵਾਦੀ ਕਰੀ ਜਾਂਦਾ ਤੂੰ?
ਪਾਪ ਵੇਖੀ, ਪਾਪਾ ਤਾਂ ਨਾ।
ਤੂੰ ਸਾਰੀ ਖਰਾਬ ਕਰਤੀ ਚਾਦਰ, ਤੇਰੇ ਛਿੱਤਰ ਪੈਣਗੇ ਹੁਣ। ਤੂੰ ਕੀਤੀ ਐ। ਰਾਤ ਨੂੰ ਕੀੜੀਆਂ ਆਉਣਗੀਆਂ, ਤੈਨੂੰ ਖਾਣਗੀਆਂ।
ਤੇਰੇ ਲੜਨਗੀਆਂ ਚਿੱਟੜਾ ਤੇ। ਤੇਰੀ ਕੱਛੀ 'ਚ ਵੜਨਗੀਆਂ ਕੀੜੀਆਂ।
ਕੀੜੀਆਂ ਵੜ।